ਹੁਣ ਕੀ ਮਤਲਬ ਸੀ ਸਪਰੇਅ ਕਰਨ ਵਾਲੀ ਆਹ ਕਿਹੜਾ ਚੱਲਣਾ?
ਸਤਿ ਸ਼੍ਰੀ ਅਕਾਲ ਵੀਰੇ ਜੀ।
ਠੀਕ ਹੈ ਜੀ।
ਅੱਜ ਤੁਹਾਡੇ ਪਿੰਡ ਤੋਂ ਮੰਤਰੀ ਸਾਹਿਬ ਨੇ ਆਉਣਾ ਜੀ ਸ਼ਾਮ ਨੂੰ। ਤੁਸੀਂ ਫੁੱਲ ਪੱਟ ਕਰਨਾ ਜੀ, ਤੁਸੀਂ ਵੀ ਜ਼ਰੂਰ ਆਉਣਾ।
ਕੋਈ ਨਾ ਜੀ, ਆਵਾਂਗੇ, ਜ਼ਰੂਰ ਆਵਾਂਗੇ।
ਬਾਪੂ ਵਧੀਆ ਯਾਰ, ਉਹ ਕਿਹੜਾ ਚੱਲਿਆ ਤੁਰਿਆ ਹੋਇਆ ਹੈ? ਆ ਸਬਜ਼ੀ ਖਰੀਦ ਲਾ ਤੁਸੀਂ? ਹਾਂਜੀ। ਤੇ ਜੀ ਅੱਜ ਤੁਹਾਡੇ ਪਿੰਡ ਨੂੰ ਪਤਾ ਨਹੀਂ ਮੰਤਰੀ ਸਾਹਿਬ ਨੇ ਆਉਣਾ ਸ਼ਾਮ ਨੂੰ, ਫੁੱਲ ਕੱਟ ਕਰਿਓ ਜੀ, ਜ਼ਰੂਰ ਤੁਸੀਂ ਪਹੁੰਚਣਾ ਜੀ ਦੁਕਾਨ। ਆਹ ਦੁਪਹਿਰਾ ਹੋ ਗਿਆ, ਪੰਦਰਾਂ ਦਾ ਲਾਈਟ ਹੀ ਨਹੀਂ ਛੱਡੀ, ਪਾਣੀ ਮਾਰ ਪਿੰਡ ਉਹ ਗੁਰੂ ਤੁਰਿਆ ਹੁੰਦਾ। ਸਤਿ ਸ਼੍ਰੀ ਅਕਾਲ ਵੀਰੇ। ਅੱਜ ਤੁਹਾਡੇ ਪਿੰਡ ਨਾਲ ਦੇ ਤੁਹਾਡੇ ਨਾਲ ਦੇ ਪਿੰਡ ਜੀ ਮੰਤਰੀ ਸਾਹਿਬ ਨੇ ਆਉਣਾ ਜੀ ਸ਼ਾਮ ਨੂੰ, ਇਕੱਠ ਕਰਨਾ ਜੀ ਪੂਰਾ, ਤੁਸੀਂ ਵੀ ਜ਼ਰੂਰ ਪਹੁੰਚਣਾ ਜੀ। ਜ਼ਰੂਰ ਪਹੁੰਚਾਂਗੇ। ਠੀਕ ਹੈ। ਮੰਤਰੀ ਜੀ ਜਿੰਦਾਬਾਦ! ਮੰਤਰੀ ਜੀ ਜਿੰਦਾਬਾਦ!
ਸਤਿ ਸ੍ਰੀ ਅਕਾਲ ਕਿਸਾਨ ਵੀਰੋ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਹੁਣ ਵੋਟਾਂ ਆਈਆਂ ਨੇ, ਤੁਸੀਂ ਵੋਟਾਂ ਸਾਨੂੰ ਹੀ ਪਾਉਣੀਆਂ ਨੇ ਤੇ ਤੁਹਾਡੀ ਹਰ ਗੱਲ ਮੰਨੀ ਜਾਊ।
ਮੰਤਰੀ ਜੀ, ਤੁਸੀਂ ਹਰ ਵਾਰ ਇਹੀ ਗੱਲ ਕਹਿੰਦੇ ਹੋ ਕਿ ਤੁਹਾਡੀ ਹਰ ਗੱਲ ਮੰਨਾਂਗੇ।
ਨਹੀਂ, ਇਸ ਵਾਰ ਅੱਛੇ ਦਿਨ ਆਏਂਗੇ।
ਤੁਸੀਂ ਹਰ ਵਾਰ ਇਹੀ ਭਾਸ਼ਣ ਦਿੰਦੇ ਹੋ ਕਿ ਅੱਛੇ ਦਿਨ ਆਉਣਗੇ,
ਪਰ ਕਿਸਾਨਾਂ ਦੇ ਅੱਛੇ ਦਿਨ ਨਹੀਂ ਆਉਂਦੇ। ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਤਾਂ ਤੁਸੀਂ ਹੱਥ ਜੋੜ ਕੇ ਝੂਠੇ ਵਾਅਦੇ ਕਰਦੇ ਹੋ ਕਿ ਤੁਹਾਡੀ ਹਰ ਤੁਹਾਡੀ ਹਰ ਗੱਲ ਮੰਨਾਂਗੇ।
ਸਾਡੀ ਫਸਲ ਦਾ ਤੁਸੀਂ ਆਪ ਰੇਟ ਲਗਾਉਂਦੇ ਹੋ। ਜਦੋਂ ਅਸੀਂ ਰੇਹ ਸਪਰੇਅ ਖਰੀਦਣ ਜਾਂਦੇ ਹਾਂ, ਦੁਕਾਨਦਾਰ ਆਪਦੀ ਆਪਦਾ ਰੇਟ ਲਾਉਂਦਾ ਹੈ ਤੇ ਕਿਸਾਨ ਆਪਦੀ ਫਸਲ ਦਾ ਖੁਦ ਰੇਟ ਕਿਉਂ ਨਹੀਂ ਲਾ ਸਕਦਾ?
ਮੰਤਰੀ ਜੀ ਮੁਰਦਾਬਾਦ! ਮੰਤਰੀ ਜੀ ਮੁਰਦਾਬਾਦ!
ਸ਼ਾਂਤ, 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 ਬਹਿ ਬਹਿ।
ਵਿੱਚ ਰਹਿਣ ਵਾਲੇ ਤੁਸੀਂ ਤਾਂ ਵੱਡੀ ਗੱਡੀ 'ਚ ਏਸੀ ਵਿੱਚ ਰਹਿਣ ਵਾਲੇ ਹੋ। ਇੱਕ ਵਾਰ ਖੇਤੀ ਕਰਕੇ ਦੇਖੋ, ਫਿਰ ਪਤਾ ਲੱਗੂ ਕਿਸਾਨ ਕੀ ਹੁੰਦਾ ਏ।
ਮੰਤਰੀ ਜੀ, ਕਿਸਾਨ ਪੂਰੇ ਦੇਸ਼ ਦਾ ਢਿੱਡ ਭਰਦਾ ਏ। ਮੰਤਰੀ ਜੀ, ਤੁਸੀਂ ਕੀ ਜਾਣੋ ਕਿਸਾਨ ਦਾ ਦਰਦ ਕੀ ਹੁੰਦਾ? ਸਹੀ ਗੱਲ ਹੈ, ਸਹੀ ਗੱਲ ਹੈ।
ਵੀਰੋ, ਸਾਡੀ ਉਮਰ ਭਾਵੇਂ ਛੋਟੀ ਹੈ, ਇਸ ਲਈ ਅਸੀਂ ਧਰਨੇ ਤੇ ਨਹੀਂ ਆ ਸਕਦੇ। ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਫੁੱਲ ਸਪੋਰਟ ਕਰ ਰਹੇ ਹਾਂ।
ਅਸੀਂ ਵੀ ਇੱਕ ਕਿਸਾਨ ਮਾਂ ਪਿਓ ਦੇ ਪੁੱਤ ਹਾਂ।
ਜੈ ਜਵਾਨ,
ਜੈ ਕਿਸਾਨ।
ਜੈ ਕਿਸਾਨ। ਸਾਡੀ ਵੀਡੀਓ ਲਾਈਕ ਤੇ ਸ਼ੇਅਰ ਕਰੋ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਕਮੈਂਟਾਂ ਦੇ ਰਾਹੀਂ ਸਾਨੂੰ ਦੱਸੋ ਕਿ ਵੀਡੀਓ ਕਿਵੇਂ ਲੱਗੀ। ਜੇ ਕੋਈ ਤੁਹਾਨੂੰ ਗਲਤੀ ਨਜ਼ਰ ਆਉਂਦੀ ਹੈ ਤਾਂ ਅਸੀਂ ਨੈਕਸਟ ਵੀਡੀਓ 'ਚ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ।
Thanks.